ਕਿਸੇ ਵੀ ਬੰਦੇ ਦੇ ਅੰਤੜੀਆਂ ਦੇ ਵਿੱਚ ਸੋਜ ਹੋਵੇ, ਜਿਵੇਂ ਪੇਟ ਦੇ ਵਿੱਚ ਸੋਜ ਹੋ ਜਾਂਦੀ ਹੈ, ਸੋਜਾ ਪੈ ਜਾਂਦਾ, ਤੇ ਉਹਦਾ ਸ਼ਰਤੀਆ ਇਲਾਜ ਹੈ ਜੀ ਸਾਡੇ ਕੋਲੇ। ਜੜੀਆਂ ਬੂਟੀਆਂ ਤੋਂ ਬਣੀ ਇੱਕ ਬਿਲਕੁਲ ਵਧੀਆ ਦਵਾਈ। ਪਹਿਲੀ ਜੜ ਹੈਗੀ ਹੈ ਜੀ ਕੌੜ ਤੁੰਮਿਆਂ ਦੀ, ਪੱਟੀ ਹੋਈ ਹੈ ਮੇਰੀ ਆ ਕੌੜ ਤੁੰਮੇ ਦੀ ਜੜ। ਦੂਜੀ ਚਾਹੀਦੀ ਜੀ ਆਪਾਂ ਨੂੰ ਜੰਡੀ ਦੀ ਜੜ, ਜਿੱਦਾਂ ਮੈਂ ਵੱਢੀ ਹੈ। ਇਹ ਬਸ ਜ਼ਿਆਦਾ ਹੀ ਵੱਡੀ ਨਹੀਂ ਹੋਣੀ ਚਾਹੀਦੀ, ਛੋਟੇ ਛੋਟੇ ਟੋਟੇ ਹੋਣੇ ਚਾਹੀਦੇ ਆ। ਤੇ ਤੀਜਾ ਚਾਹੀਦਾ ਜੀ ਆਪਾਂ ਨੂੰ ਮਲਾ ਹੋਵੇ ਜਾਂ ਬੇਰੀ ਹੋਵੇ, ਉਹਦਾ ਟੋਟਾ, ਉਹਦੀ ਜੜ ਮਤਲਬ ਕਿ। ਇੱਕ ਆਪਾਂ ਲੈਣਾ ਜੀ ਜਾਮਣ ਦਾ ਸੱਕ ਜਾਂ ਜਾਮਣ ਦੀ ਡਾਹਣੀ ਹੋਵੇ, ਤੇ ਇੱਕ ਆਪਾਂ ਲੈਣੀ ਹੈ ਜੀ ਮਿੱਠੀਆਂ ਗਟੋਲੀਆਂ ਵਾਲੀ ਨਿੰਮ, ਉਹਦੀ ਡਾਹਣੀ। ਇਹਨਾਂ ਜੜ੍ਹਾਂ ਨੂੰ ਇਕੱਠੀਆਂ ਕਰਨ ਤੋਂ ਬਾਅਦ ਜੀ ਆਪਾਂ ਕਰਨੇ ਇਹਨਾਂ ਦੇ ਬਰੀਕ ਟੋਟੇ, ਤਾਂ ਜੋ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਉਬਾਲ ਸਕੀਏ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਪਾਣੀ ਸਾਫ਼ ਫਿਲਟਰ ਵਾਲੇ ਪਾਣੀ 'ਚ ਪਾ ਕੇ, ਜਿਵੇਂ 4 ਲੀਟਰ ਜਾਂ 5 ਲੀਟਰ, ਤੇ 1 ਘੰਟਾ ਢੱਕ ਕੇ ਅੱਗ ਥੱਲੇ ਉਬਾਲਣਾ। ਇਹਦੇ ਵਿੱਚ ਆਪਾਂ 100 ਗ੍ਰਾਮ ਸੌਂਫ ਤੇ ਜਮੈਣ, ਇਹ ਦੋ ਚੀਜ਼ਾਂ ਵੀ ਪਾ ਸਕਦੇ ਹਾਂ। 1 ਘੰਟਾ ਜੀ ਅੱਗ ਥੱਲੇ ਇਹਨੂੰ ਉਬਾਲਣ ਤੋਂ ਬਾਅਦ ਇਸ ਨੂੰ 7-8 ਘੰਟੇ ਲਗਭਗ ਆਪਾਂ ਨੂੰ ਰੱਖਣਾ ਪੈਂਦਾ, ਫਿਰ ਇਹ ਠੰਡਾ ਹੁੰਦਾ ਪਾਣੀ ਹੌਲੀ ਹੌਲੀ, ਤੇ ਸ਼ਾਮ ਤੱਕ ਫਿਰ ਉਸ ਤੋਂ ਬਾਅਦ ਆਪਾਂ ਦੇਖ ਸਕਦੇ ਵੀ ਦਵਾਈ ਆਪਣੀ ਜਿਹੜੀ ਬਣ ਕੇ ਬਿਲਕੁਲ ਤਿਆਰ ਆ। ਇਸ ਦਾ ਕਲਰ ਇਸ ਤਰ੍ਹਾਂ ਹੋਵੇਗਾ। ਪੀਣ 'ਚ ਥੋੜ੍ਹੀ ਜਿਹੀ ਕੜੱਤਣ ਹੋਊਗੀ ਇਹਦੇ 'ਚ, ਜ਼ਿਆਦਾ ਨਹੀਂ ਹੋਊਗੀ ਪਰ ਨਾਰਮਲ ਹੁੰਦੀ ਹੈ। ਤੇ ਇਹ ਬਿਲਕੁਲ ਸ਼ਰਤੀਆ ਇਲਾਜ ਹੈ ਵੀ ਤੁਸੀਂ ਉਸ ਤੋਂ ਬਾਅਦ ਡੇਲੀ ਜਿੱਦਾਂ ਇਹ ਵਾਲਾ ਗਲਾਸ, ਛੋਟਾ ਗਲਾਸ ਆ, ਇਹਦਾ ਚੌਥਾ ਹਿੱਸਾ ਕਰਕੇ, ਇੰਨਾ ਕਰਕੇ ਤੇ ਪਾਣੀ ਨਾਲ ਭਰ ਕੇ ਇਹਨੂੰ ਜ਼ਿਆਦਾਤਰ ਖਾਲੀ ਪੇਟ ਜੇ ਆਪਾਂ ਲਵਾਂਗੇ, ਮਤਲਬ ਰੋਟੀ ਨਾ ਖਾਧੀ ਹੋਵੇ, ਪੇਟ ਖਾਲੀ ਹੋਵੇ ਆਪਣਾ, ਜਿਵੇਂ ਸੁਬਾਹ ਆਪਾਂ ਕਹਿ ਦਿੰਦੇ ਹਾਂ 8 ਕੁ ਵਜੇ ਤੇ ਸ਼ਾਮ ਨੂੰ 5 ਕੁ ਵਜੇ, ਤਾਂ ਬਹੁਤ ਵਧੀਆ ਰਿਜ਼ਲਟ ਆ ਇਹ ਦਵਾਈ ਦਾ। 2 ਤੋਂ 3 ਦਿਨਾਂ ਵਿੱਚ ਅੰਤੜੀਆਂ ਦੀ ਸੋਜ ਬਿਲਕੁਲ ਖਤਮ ਕਰ ਦਿੰਦੀ ਹੈ ਇਹ, ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂ ਗਾ, 1% ਦਾ ਵੀ ਸਾਈਡ ਇਫੈਕਟ ਨਹੀਂ ਇਸਦਾ। ਹਾਂ, ਉਸ ਤੋਂ ਬਾਅਦ ਆਪਾਂ ਇਹ ਦਵਾਈ ਨੂੰ ਠੰਡਾ ਕਰਨ ਤੋਂ ਬਾਅਦ ਪੈਪਸੀ ਵਾਲੀਆਂ ਜਾਂ ਕੋਈ ਵੀ ਬੋਤਲ ਹੋਵੇ, ਉਸ ਦੇ ਵਿੱਚ ਪਾ ਕੇ 1 ਸਾਲ ਤੱਕ ਆਰਾਮ ਨਾਲ ਰੱਖ ਸਕਦੇ ਹਾਂ। ਕਈ ਵਾਰ ਇਸ ਨਾ ਮਤਲਬ ਜਦੋਂ ਲੰਮਾ ਟਾਈਮ ਪਈ ਨੂੰ ਹੋਏ ਤਾਂ ਵਿੱਚ ਜਾਲਾ ਟਾਈਪ ਜਿਹਾ ਬਣ ਜਾਂਦਾ ਇਹਦੇ, ਤੇ ਉਸ ਨੂੰ ਆਪਾਂ ਦੁਬਾਰਾ ਪੁਣ ਕੇ ਵੀ ਯੂਜ਼ ਕਰ ਸਕਦੇ ਹਾਂ। ਮਤਲਬ ਨਾਰਮਲੀ 1 ਸਾਲ ਤੱਕ ਇਸ ਦਵਾਈ ਨੂੰ ਕੁਛ ਨਹੀਂ ਹੁੰਦਾ ਹੈਗਾ, ਕਿਉਂਕਿ ਬਿਲਕੁਲ ਦੇਸੀ ਦਵਾਈ ਹੈ, ਕੋਈ ਕੈਮੀਕਲ ਨਹੀਂ ਯੂਜ਼ ਹੋਇਆ, ਕੋਈ ਸਾਈਡ ਇਫੈਕਟ ਨਹੀਂ ਹੁੰਦਾ ਇਹਦਾ। ਧੰਨਵਾਦ ਜੀ।